ਤਾਂ ਦੂਜੇ ਪਾਸੇ ਰਾਜਪੁਰਾ 'ਚ ਦਿੱਲੀ ਅੰਬਾਲਾ ਨੈਸ਼ਨਲ ਹਾਈਵੇ ਤੇ ਹਾਦਸਾ ਵਾਪਰਿਆ। ਸੰਘਣੀ ਧੁੰਦ ਦੇ ਕਾਰਨ ਇੱਕ ਹੋਰ ਹਾਦਸਾ ਵਾਪਰਿਆ। ਆਪਸ 'ਚ ਕਈ ਵਾਹਨ ਟਕਰਾ ਗਏ, ਦਸ ਤੋਂ ਵੱਧ ਲੋਕ ਹਾਦਸੇ 'ਚ ਜ਼ਖਮੀ ਹੋਏ ਨੇ। ਹਾਲਾਂਕਿ ਸੜਕ ਸੁਰੱਖਿਆ ਫੋਰਸ ਨੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਤਿੰਨ ਕਾਰਾਂ, ਇੱਕ ਟਰੱਕ ਤੇ ਇੱਕ ਪੀਆਰਟੀਸੀ ਬੱਸ ਸਣੇ ਕਰੀਬ ਛੇ ਵਾਹਨਾਂ ਵਿਚਾਲੇ ਟੱਕਰ ਹੋਈ ਹੈ। ਪਿੰਡ ਚਮਾਰੂ ਨੇੜੇ ਇਹ ਪੂਰਾ ਹਾਦਸਾ ਵਾਪਰਿਆ। ਤਾਂ ਜਿਵੇਂ ਕਿ ਸੰਘਣੀ ਧੁੰਦ ਦੇ ਕਾਰਨ ਹਾਦਸੇ ਵਾਪਰ ਰਹੇ ਨੇ, ਰਾਜਪੁਰਾ ਦੇ ਵਿੱਚ ਵੀ ਇਹ ਹਾਦਸਾ ਵਾਪਰਿਆ। ਕਈ ਵਾਹਨ ਇੱਕ ਤੋਂ ਬਾਅਦ ਇੱਕ ਆਪਸ 'ਚ ਟਕਰਾ ਗਏ। ਦੱਸਿਆ ਜਾ ਰਿਹਾ ਕਿ ਸੰਘਣੀ ਧੁੰਦ ਛਾਈ ਹੋਈ ਸੀ, ਜਿਸ ਤੋਂ ਬਾਅਦ ਰਾਜਪੁਰਾ ਦੇ ਪਿੰਡ ਚਮਾਰੂ ਨੇੜੇ ਹਾਦਸਾ ਵਾਪਰਿਆ। ਤਿੰਨ ਕਾਰਾਂ, ਇੱਕ ਟਰੱਕ, ਪੀਆਰਟੀਸੀ ਬੱਸ ਸਣੇ ਛੇ ਵਾਹਨਾਂ ਵਿਚਾਲੇ ਟੱਕਰ ਹੋਈ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਇਸ ਤਰ੍ਹਾਂ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਹੋਏ ਨੇ। ਹਾਲਾਂਕਿ ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ। ਦਸ ਤੋਂ ਵੱਧ ਲੋਕ ਇਸ ਹਾਦਸੇ 'ਚ ਜ਼ਖਮੀ ਦੱਸੇ ਜਾ ਰਹੇ ਨੇ, ਜੋ ਕਿ ਇਸ ਸਮੇਂ ਹਸਪਤਾਲ ਦਾਖਲ ਨੇ। ਹਾਲਾਂਕਿ ਐਸਐਸਐਫ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਤੇ ਉਹਨਾਂ ਨੂੰ ਹਸਪਤਾਲ ਪਹੁੰਚਾ ਦਿੱਤਾ ਹੈ। ਪਰ ਇਹ ਵਾਹਨ ਕਿਤੇ ਨਾ ਕਿਤੇ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿ ਕਿੱਡਾ ਵੱਡਾ ਹਾਦਸਾ ਰਿਹਾ ਹੋਵੇਗਾ ਕਿ ਪੀਆਰਟੀਸੀ ਬੱਸ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿ ਇੱਕ ਤੋਂ ਬਾਅਦ ਇੱਕ ਆਪਸ 'ਚ ਕਈ ਵਾਹਨ ਟਕਰਾਏ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜ਼ਾਹਰ ਤੌਰ ਤੇ ਜਦੋਂ ਸੰਘਣੀ ਧੁੰਦ ਛਾਈ ਹੁੰਦੀ ਹੈ, ਜਦੋਂ ਇੱਕ ਦੋ ਵਾਹਨਾਂ ਦੀ ਟੱਕਰ ਹੁੰਦੀ ਹੈ ਤਾਂ ਪਿੱਛੋਂ ਆਪਣੀ ਸਪੀਡ 'ਚ ਆ ਰਹੇ ਵਾਹਨਾਂ ਨੂੰ ਇੱਕਦਮ ਅੰਦਾਜ਼ਾ ਨਹੀਂ ਹੁੰਦਾ ਤੇ ਉਸ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਵਾਹਨ ਆਪਸ 'ਚ ਟਕਰਾਉਂਦੇ ਹੋਏ ਨਜ਼ਰ ਆਏ ਨੇ। ਇੱਕ ਪੀਆਰਟੀਸੀ ਬੱਸ ਵੀ ਨਜ਼ਰ ਆ ਰਹੀ ਹੈ ਜੋ ਕਿ ਬੁਰੀ ਤਰ੍ਹਾਂ ਨੁਕਸਾਨੀ ਹੋਈ ਹੈ, ਉਹ ਵੀ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ। ਜੋ ਬੱਸ ਦਾ ਅਗਲਾ ਹਿੱਸਾ ਦੇਖਿਆ ਜਾ ਸਕਦਾ ਕਿ ਬੇਹੱਦ ਬੁਰੀ ਤਰ੍ਹਾਂ ਨੁਕਸਾਨਿਆ ਹੋਇਆ, ਕਿਉਂਕਿ ਕਈ ਵਾਰ ਆਪਣੀ ਰਫ਼ਤਾਰ 'ਚ ਵਾਹਨ ਚੱਲ ਰਿਹਾ ਹੁੰਦਾ ਹੈ ਪਰ ਇਸ ਤੋਂ ਬਾਅਦ ਅੰਦਾਜ਼ਾ ਨਹੀਂ ਹੁੰਦਾ ਕਿ ਅੱਗੇ ਹੋ ਸਕਦਾ ਹੈ ਕਿ ਕੋਈ ਅਜਿਹਾ ਹਾਦਸਾ ਵਾਪਰਿਆ ਹੋਵੇ, ਜਿਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਵਾਹਨ ਆਪਸ 'ਚ ਟਕਰਾ ਜਾਂਦੇ ਨੇ। ਤਾਂ ਸੰਘਣੀ ਧੁੰਦ ਦੇ ਕਾਰਨ ਆਪਸ 'ਚ ਕਈ ਵਾਹਨ ਟਕਰਾਏ ਨੇ, ਦਸ ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਹਾਲਾਂਕਿ ਗਨੀਮਤ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਤੇ ਇਹੀ ਆਸ ਹੈ ਕਿ ਕਿਸੇ ਦਾ ਇਸ ਤਰ੍ਹਾਂ ਜਾਨੀ ਨੁਕਸਾਨ ਨਾ ਹੋਵੇ। ਅਪੀਲ ਲਗਾਤਾਰ ਇਹੀ ਹੈ ਕਿ ਇਸ ਹਾਦਸੇ ਤੋਂ ਬਚਣ ਲਈ, ਸੰਘਣੀ ਧੁੰਦ ਤੋਂ ਬਚਣ ਲਈ ਆਪਣਾ ਸਾਵਧਾਨੀ ਜੋ ਹੈ ਵਰਤੀ ਜਾਵੇ।
ਕੌਰ ਸਿੰਘ ਜੀ।
ਕਿੱਥੇ ਜਾਣਾ ਸੀਗਾ?
ਅਸੀਂ ਪੰਤਾਲੀ ਸੈਕਟਰ ਜੀ, ਚੰਡੀਗੜ੍ਹ। ਪੇਪਰ ਸੀ ਬੇਟੀ ਦਾ ਜੀ, ਪੇਪਰ ਦਵਾਉਣ।
ਹੂੰ ਕਿੰਨੀਆਂ ਕੁ ਸੱਟਾਂ ਵੱਜੀਆਂ ਤੁਹਾਡੇ?
ਬੇਟੀ ਦੇ ਲੱਕ 'ਤੇ ਜ਼ਿਆਦਾ ਵੱਜੀ ਹੈ ਜੀ।
ਹੂੰ ਤੁ- ਤੁਹਾਡੇ ਕਿੰਨੀਆਂ ਕੁ ਵੱਜੀਆਂ?
ਮੇਰੇ ਇੱਥੇ ਹੀ ਹੈ ਜੀ।
ਫਿਰ ਉਹ ਪੇਪਰ ਰਹਿ ਗਿਆ?
ਹਾਂਜੀ, ਪੇਪਰ ਰਹਿ ਗਿਆ।
ਕਾਹਦਾ ਪੇਪਰ ਸੀਗਾ?
ਕਲਰਕ ਦਾ ਜੀ।
ਕਿਹੜੇ ਮਹਿਕਮੇ ਦਾ?
ਸਰ, ਇਹ ਬੇਟੀ ਨੂੰ ਪਤਾ ਜੀ, ਮੈਨੂੰ ਪਤਾ ਨਹੀਂ।
ਗੱਡੀ ਦੇ ਕਨੈਕਟਰ ਹੈ।
ਸਰਕਾਰੀ ਪੀ ਆਰ ਸੀ ਚੰਡੀਗੜ੍ਹ ਚੱਲਦੀ ਹੈ ਜੀ।
ਸਰ ਜੀ, ਕਿੱਧਰੋਂ ਆ ਰਹੇ ਸੀਗੇ?
ਘਨੌਰ ਤੋਂ ਚੰਡੀਗੜ੍ਹ ਜੀ।
ਸਰ ਜੀ, ਕਿੱਦਾਂ ਐਕਸੀਡੈਂਟ ਹੋਇਆ ਹੈ?
ਸਰ, ਮੂਹਰੇ ਕੈਂਟਰ ਜਾ ਰਿਹਾ ਸੀਗਾ ਜੀ, ਕੈਂਟਰ ਨੇ ਕੱਟ ਮਾਰਿਆ, ਤਾਂ ਕਰਕੇ ਬੱਸ ਉਹਦੇ ਵਿੱਚ ਲੱਗੀ ਹੈ।
ਕਿੰਨੇ ਕੁ ਕਿੰਨੀਆਂ ਕੁ ਸਵਾਰੀਆਂ ਫੱਟੜ ਹੋਈਆਂ?
ਮਾਮੂਲੀ ਸੱਟਾਂ ਲੱਗੀ ਸਵਾਰੀਆਂ ਦਾ, ਡਰਾਈਵਰ ਦਾ ਨੁਕਸਾਨ ਹੋਇਆ, ਮਤਲਬ ਸੱਟਾਂ ਲੱਗੀ ਡਰਾਈਵਰ ਦਾ ਜੀ।
ਹੂੰ ਬੱਸ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਬੱਸ ਦਾ ਬਹੁਤ ਨੁਕਸਾਨ ਹੋਇਆ ਜੀ, ਤਾਂ ਕਰਕੇ ਮੂਹਰੇ ਬੱਸ ਜਮੀ ਡੈਮੇਜ ਹੋ ਗਈ ਬੱਸ।
ਅਸੀਂ ਕਰਨਾਲ ਤੋਂ ਆ ਰਹੇ ਸੀ ਔਰ ਨਵਾਂ ਸ਼ਹਿਰ ਜਾਣਾ ਸੀ।
ਹੂੰ ਅੱਛਾ।
ਉੱਥੇ ਕਿਰਿਆ ਸੀ, ਉੱਥੇ ਜਾਣਾ ਸੀ ਤੇ ਬੱਸ ਵਿੱਚ ਐਕਸੀਡੈਂਟ ਹੋ ਗਿਆ, ਧੁੰਦ ਸੀ, ਉਹਦੇ ਕਰਕੇ ਗੱਡੀਆਂ ਐਕਸੀਡੈਂਟ ਹੋ ਗਿਆ।
ਹਾਂਜੀ। ਅੱਛਾ। ਇੱਥੇ ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ ਸਰ?
ਗੱਡੀ ਦਾ ਤਾਂ ਨੁਕਸਾਨ, ਗੱਡੀ ਦੇ ਨੁਕਸਾਨ ਦਾ ਕੀ।
ਪੰਜਾਬ ਨੂੰ ਸਮਨ ਕਰਨ ਤੇ ਉਹਨਾਂ ਤੋਂ ਜਵਾਬ ਮੰਗਣ। ਪੰਜਾਬ 'ਚ ਨਸ਼ੇ ਤੇ ਲਗਾਮ ਕਦੋਂ ਲੱਗੇਗੀ, ਇਹ ਵੀ ਸਵਾਲ ਬੀਜੇਪੀ ਕਰਦੀ ਹੋਈ ਨਜ਼ਰ ਆਈ ਹੈ। ਤੇ ਅੱਜ ਪੰਜਾਬ ਬੀਜੇਪੀ ਵਫਦ ਜੋ ਕਿ ਗਵਰਨਰ ਹਾਊਸ ਪਹੁੰਚਿਆ ਹੋਇਆ ਸੀ, ਉਹਨਾਂ ਵੱਲੋਂ ਕਈ ਮੁੱਦਿਆਂ ਨੂੰ ਲੈ ਕੇ ਗਵਰਨਰ ਨਾਲ ਗੱਲਬਾਤ ਕੀਤੀ ਗਈ ਹੈ ਤੇ ਇਸ ਪੂਰੇ ਤੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਤੇ ਇਹ ਵੀ ਕਿਹਾ ਕਿ ਡੀਜੀਪੀ ਪੰਜਾਬ ਨੂੰ ਸਮਨ ਕੀਤਾ ਜਾਵੇ ਤੇ ਨਾਲ ਹੀ ਗੈਂਗਸਟਰਵਾਦ ਤੇ ਨਸ਼ੇ ਨੂੰ ਲੈ ਕੇ ਵੀ ਕਈ ਸਵਾਲ ਚੁੱਕੇ ਗਏ।
ਦੇਖੋ, ਇਹ ਜਿਹੜੇ ਸਾਰੇ ਮੁੱਦੇ ਆ, ਚਾਹੇ ਉਹ ਲਾਅ ਐਂਡ ਆਰਡਰ ਦਾ ਹੈ, ਚਾਹੇ ਉਹ ਨਸ਼ਿਆਂ ਦੇ ਵਾਧਾ ਪਸਾਰਾ ਹੈ, ਚਾਹੇ ਉਹ ਮੀਡੀਆ ਦਾ ਦਮਨ ਹੈ, ਅਸੀਂ ਸਰਕਾਰ ਦੀ ਇਸ ਪੂਰੀ ਕੰਪਲੀਟ ਫੇਲਰ ਦਾ ਜਿਹੜਾ ਵਿਸ਼ੇ ਆ ਮਾਨਯੋਗ ਗਵਰਨਰ ਸਾਹਿਬ ਦੇ ਸਾਹਮਣੇ ਰੱਖਿਆ ਔਰ ਉਹਨਾਂ ਨੂੰ ਨਿਵੇਦਨ ਕੀਤੀ ਹੈ ਕਿ ਇਹਨਾਂ ਸਾਰੇ ਇਸ਼ੂ ਦੇ ਉੱਪਰ ਉਹ ਪੰਜਾਬ ਸਰਕਾਰ ਦੇ ਕੋਲੋਂ ਰਿਪੋਰਟ ਮੰਗਣ, ਕਿਉਂਕਿ ਉਹ ਪੰਜਾਬ ਦੇ ਸੰਵਿਧਾਨਕ ਮੁਖੀ ਨੇ, ਕਨਸਟੀਟਿਊਸ਼ਨਲ ਹੈੱਡ ਨੇ ਸਟੇਟ ਦੇ। ਸੋ ਅਸੀਂ ਉਹਨਾਂ ਨੂੰ ਨਿਵੇਦਨ ਕੀਤਾ ਕਿ ਉਹ ਸਰਕਾਰ ਨੂੰ ਬੁਲਾ ਕਰਕੇ ਉਹਨਾਂ ਦੀ ਜਵਾਬਦੇਹੀ ਤੈਅ ਕਰਨ। ਸੋ।
ਅੱਜ ਗਵਰਨਰ ਹਾਊਸ ਦੇ ਵਿੱਚ ਬੀਜੇਪੀ ਦਾ ਇੱਕ ਵਫਦ ਪਹੁੰਚਿਆ ਸੀਗਾ। ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ, ਨਸ਼ੇ ਦੇ ਮੁੱਦਿਆਂ ਨੂੰ ਲੈ ਕੇ ਗੱਲ ਕਰ ਲਈਏ, ਕਈ ਮੁੱਦਿਆਂ ਨੂੰ ਲੈ ਕੇ ਅੱਜ ਗੱਲਬਾਤ ਕੀਤੀ ਗਈ ਹੈ। ਫਤਿਹ ਸਿੰਘ ਬਾਜਵਾ ਜੀ ਸਾਡੇ ਨਾਲ ਨੇ। ਬਾਜਵਾ ਸਾਹਿਬ, ਅੱਜ ਇੰਪੋਰਟੈਂਟ ਕਹਿ ਸਕਦੇ ਹਾਂ ਕਿ ਤੁਸੀਂ ਅੱਜ ਪਹੁੰਚੇ ਸੀਗੇ। ਲਾਅ ਐਂਡ ਆਰਡਰ the situation ਦੀ ਗੱਲ ਕਰ ਲਈਏ, ਨਸ਼ੇ ਦੇ ਮੁੱਦਿਆਂ ਨੂੰ ਲੈ ਕੇ ਗੱਲ ਕਰ ਲਈਏ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਅੱਜ ਤੁਹਾਡੀ ਕਾਫੀ ਡਿਟੇਲ ਗੱਲਬਾਤ ਹੋਈ ਹੈ ਗਵਰਨਰ ਸਾਹਿਬ ਦੇ ਨਾਲ।
ਦੇਖੋ, ਬਦਕਿਸਮਤੀ ਦੀ ਗੱਲ ਹੈ ਵੀ ਜੇ ਸਰਕਾਰ ਨੂੰ ਇੰਨੇ ਵੱਡੇ ਮੈਂਡੇਟ ਨਾਲ ਪੰਜਾਬ ਦੇ ਲੋਕਾਂ ਨੇ ਚੁਣਿਆ ਸੀ, ਅੱਜ ਹਰ ਇਸ਼ੂ ਦੇ ਉੱਤੇ ਉਹ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਰਹੀ ਹੈ। ਚਾਹੇ ਤੁਸੀਂ ਰੋਜ਼ ਦੇਖ ਲਓ, ਰੋਜ਼ ਕਤਲ ਹੋਏ ਹੁੰਦੇ ਨੇ। ਫਰੌਤੀਆਂ ਤੇ ਤੁਸੀਂ ਗੱਲ ਛੱਡ ਦੋ ਵੀ ਅੱਗੇ ਤੇ ਕਾਰਾਂ ਦੇ ਜਿਹਨੇ ਨਵੀਂ ਗੱਡੀ ਲੈਂਦੀ ਉਹਨੂੰ ਆ ਜਾਂਦਾ ਸੀ ਵੀ ਇੰਨੇ ਪੈਸੇ ਦੇ, ਹੁਣ ਤੇ ਕਰਿਆਨੇ ਵਾਲੇ ਦੁਕਾਨਾਂ ਵਾਲਿਆਂ ਨੂੰ ਵੀ ਆਉਣਾ ਸ਼ੁਰੂ ਵੀ ਤੇਰੀ ਦੁਕਾਨ 'ਚ ਇੰਨੀ ਸੇਲ ਹੋਈ ਹੈ, ਇੰਨਾ ਕਰਿਆ ਨਾ। ਉਸ ਲੈਵਲ ਤੱਕ ਅੱਜ ਹਰ ਵੱਡਾ ਜਿਹੜਾ ਕਾਰੋਬਾਰੀ ਹੈ, ਵਪਾਰੀ ਹੈ, ਉਹਨੂੰ ਪੰਜ ਲੱਖ ਰੁਪਇਆ ਮਹੀਨੇ ਦਾ ਖਰਚਾ ਪੈ ਗਿਆ, ਕਿਉਂਕਿ ਉਹਨੂੰ ਸਿਕਿਉਰਿਟੀ ਨਾਲ ਰੱਖਣੀ ਪੈਂਦੀ ਹੈ ਤੇ ਫਿਰ ਵੀ ਉਹਦੀ ਸਿਕਿਉਰਿਟੀ ਨਹੀਂ, ਕਿਉਂਕਿ ਕੌਣ ਕਿਤੇ ਆ ਕੇ ਕਿਸੇ ਨੇ ਗੋਲੀ ਮਾਰ ਜਾਣੀ, ਕਿਸੇ ਨੂੰ ਪਤਾ ਨਹੀਂ। ਤੋ ਇਹਨਾਂ ਹਾਲਾਤਾਂ ਵਿੱਚ ਡਰੱਗ ਵਿਕਰੀ, ਅੱਜ ਤੁਸੀਂ ਦੇਖਿਆ ਵੀ ਲੁਧਿਆਣੇ ਦੇ ਇੱਕ ਪਿੰਡ ਦੇ ਵਿੱਚ ਛੇ ਬੰਦੇ, ਇੱਕ ਬੱਚੇ ਇੱਕ ਘਰ ਦੇ ਚਲੇ ਗਏ। ਤੋ ਪੰਜਾਬ ਨੂੰ ਤੇ ਐ ਜਿੱਦੇ ਕਿਸੇ ਦੀ ਨਜ਼ਰ ਲੱਗੀ, ਨਜ਼ਰ ਕੀ ਇਹਨਾਂ ਆ ਜਿਹੜੇ ਜਿਨ੍ਹਾਂ ਨੂੰ ਸਰਕਾਰ ਦਿੱਤੀ ਹੈ। ਉਹ ਦੇਖੋ, ਤੁਸੀਂ ਇੱਕ ਚੌਥਾ ਥੰਮ ਹੋ ਡੈਮੋਕ੍ਰੇਸੀ ਦਾ, ਤੇ ਤੁਸੀਂ ਕੋਈ ਗੱਲ ਇਹੋ ਜਿਹੀ ਨਹੀਂ ਕਰ ਸਕਦੇ ਜਿਹੜੀ ਸਰਕਾਰ ਦੇ ਖਿਲਾਫ ਜਾਂਦੀ ਹੋਵੇ। ਕਿਉਂ? ਜੇ ਤੁਸੀਂ ਕਰੋਗੇ ਐਫ ਆਈ ਆਰ ਨਾਲ।
ਦੂਜੇ ਪਾਸੇ ਸਰਕਾਰ ਤਾਂ ਦਾਅਵਾ ਕਰ ਰਹੀ ਹੈ, ਨਸ਼ੇ ਦੇ ਮੁੱਦੇ ਨੂੰ ਲੈ ਕੇ ਦੂਜਾ ਪੜਾਅ ਸ਼ੁਰੂ ਕੀਤਾ ਹੈ, ਪਿੰਡ ਦੇ ਪਹਿਰੇਦਾਰ, ਗੈਂਗਸਟਰਾਂ ਨੂੰ ਲੈ ਕੇ ਕਾਫੀ ਜਿਹੜੀ ਹੈਗੀ ਹੈ ਠੱਲ ਪਾਈ ਜਾ ਰਹੀ ਹੈ ਗੈਂਗਸਟਰਾਂ ਤੇ। ਡੀਜੀਪੀ ਪੰਜਾਬ ਵੱਲੋਂ ਜਿਹੜਾ ਹੈਗਾ ਕਿਹਾ ਜਾਂਦਾ, ਸਰਕਾਰ ਵੱਲੋਂ ਕਿਹਾ ਜਾਂਦਾ ਹੈ, ਚਾਹੇ ਨਸ਼ੇ ਦਾ ਮੁੱਦਾ ਹੋਵੇ, ਚਾਹੇ ਉਹ ਗੈਂਗਸਟਰਵਾਦ ਨੂੰ ਲੈ ਕੇ।
ਦੇਖੋ, ਬੜੇ ਦੁੱਖ ਦੀ ਗੱਲ ਹੈ, ਮੈਂ ਅੱਗੇ ਵੀ ਗੱਲ ਕੀਤੀ ਵੀ ਨਸ਼ੇ ਦਾ, ਨਸ਼ੇ ਨੂੰ ਰੋਕਣ ਦਾ ਕੌਣ ਕਹਿ ਰਹੇ ਨੇ? ਜਿਹੜੇ ਖੁਦ ਨਸ਼ੇ ਦੇ ਵਿੱਚ। ਨਸ਼ਾ ਕੀ ਹੁੰਦਾ? ਸਰਕਾਰ ਦਾ ਨਸ਼ਾ, ਤਾਕਤ ਦਾ ਨਸ਼ਾ। ਉਸ ਨਸ਼ੇ ਦੇ ਵਿੱਚ ਉਹਨਾਂ ਨੂੰ ਪੰਜਾਬ ਵੇਖ ਹੀ ਨਹੀਂ ਰਿਹਾ ਵੀ ਪੰਜਾਬ 'ਚ ਹੋ ਕੀ ਰਿਹਾ। ਅੱਜ ਕੀ ਤੁਸੀਂ ਸਮਝਦੇ ਹੋ ਵੀ ਆਮ ਆਦਮੀ ਪਾਰਟੀ ਦੀ ਇਹ ਐਡਵਰਟਾਈਜ਼ਮੈਂਟ ਵੀ ਸਾਡਾ ਸੈਕੰਡ ਫੇਜ਼ ਸ਼ੁਰੂ ਹੋ ਗਿਆ, ਮੈਂ ਕਿਹਾ ਵੀ ਸੈਕੰਡ ਫੇਜ਼ ਸ਼ੁਰੂ ਹੋ ਗਿਆ, ਫੜੋ ਨਾ ਉਹਨਾਂ ਬੰਦਿਆਂ ਨੂੰ ਜਿਹੜੇ ਤੁਹਾਡੇ ਪੀਓ ਨੇ, ਜਿਹੜੇ ਪੁਲਿਸ ਦੇ ਏਆਈਜੀ ਅਜੇ ਤੱਕ ਜਿਹੜੇ ਜਿਹਦਾ ਪਤਾ ਵੀ ਡਰੱਗ ਦੇ ਪੈਸਿਆਂ ਦੇ ਨਾਲ ਕਿੱਥੇ ਕਿੱਥੇ ਉਹਨਾਂ ਜਾਇਦਾਦਾਂ ਬਣਾਈਆਂ, ਕਿਉਂ ਨਹੀਂ ਫੜੇ ਜਾ ਰਹੇ? ਕਿਉਂਕਿ ਉਹਨਾਂ ਦਾ ਕਨੈਕਸ਼ਨ ਟੌਪ ਅਪ ਸੇ ਖੁੱਲੇ ਨਾਲ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਪਿਛਲੀ ਸਰਕਾਰਾਂ ਜਿਹੜੀ ਹੈਗੀ ਹੈ, ਚਾਹੇ ਉਹ ਬੀਜੇਪੀ ਅਕਾਲੀ ਗਠਬੰਧਨ ਹੋਵੇ, ਉਹਨਾਂ ਦੇ ਟਾਈਮ 'ਚ ਨਸ਼ੇ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਹਾਈਕ ਹੋਈ ਹੈ, ਗੈਂਗਸਟਰਵਾਦ ਉੱਥੇ ਟਾਈਮ ਤੇ ਜਿਹੜਾ ਹੈਗਾ ਸ਼ੁਰੂਆਤ ਹੋਈ ਹੈ, ਅਸੀਂ ਤਾਂ ਖਤਮ ਕਰ ਰਹੇ।
ਮੇਰੀ ਇੱਕ ਗੱਲ ਸੁਣੋ, ਇਹ ਹਰ ਚੀਜ਼ ਪੁਰਾਣੀਆਂ ਸਰਕਾਰਾਂ ਤੇ ਪਾਉਂਦੇ ਨੇ। ਅਸੀਂ ਇਹੀ ਮੰਨ ਲਈਏ ਇਹਨਾਂ ਦੀ ਗੱਲ ਤੇ ਸਰਕਾਰ ਲੋਕਾਂ ਨੇ ਇਹਨਾਂ ਨੂੰ ਕਿਉਂ ਬਣਾਇਆ ਸੀ? ਇਸੇ ਕਰਕੇ ਬਣਾਇਆ ਸੀ ਨਾ। ਕਿਉਂ ਚੁਣਿਆ ਸੀ? ਇਸੇ ਕਰਕੇ ਚੁਣਿਆ ਸੀ ਵੀ ਜਿਹੜੀਆਂ ਕੁਤਾਹੀਆਂ ਪਿਛਲੀ ਸਰਕਾਰਾਂ ਕੋਲ ਹੋ ਗਈਆਂ, ਤੁਸੀਂ ਠੀਕ ਕਰੋ। ਉਹ ਤੇ ਹੰਡਰਡ ਟਾਈਮਸ ਵੱਧ ਗਈਆਂ, ਇਹਨਾਂ ਠੀਕ ਕੀ ਕਰਨਾ ਹੈ? ਪੰਜਾਬ ਦੇ ਲੋਕ ਤੇ ਮੈਂ ਅੱਗੇ ਵੀ ਕਈ ਵਾਰ ਕਿਹਾ ਵੀ ਜਿਹੜੇ ਜਿੱਦਾਂ ਜੇਲ੍ਹ ਦੇ ਵਿੱਚ ਕੋਈ ਵੀਹ ਸਾਲਾਂ ਤੋਂ ਬਾਅਦ ਜਿਹੜਾ ਅਖੀਰਲਾ ਸਾਲ ਹੁੰਦਾ ਨਾ, ਉਹ ਲੀਕਾਂ ਮਾਰ-ਮਾਰ ਕੇ ਕੰਧ ਤੇ ਕੱਢਦਾ, ਹੁਣ ਇੰਨੇ ਦਿਨ ਰਹਿ ਗਏ, ਇੰਨੇ ਦਿਨ ਰਹਿ ਗਏ। ਪੰਜਾਬ ਦੇ ਵਿੱਚ ਵੀ ਹਾਲਾਤ ਇਹ ਨੇ ਵੀ ਆਮ ਆਦਮੀ ਪਾਰਟੀ ਜਾਣ ਤੇ ਲੋਕ ਹੁਣ ਦੀਵਾਰਾਂ ਤੇ ਲੀਕਾਂ ਮਾਰ ਮਾਰ ਕੇ ਵੇਖ ਰਹੇ ਵੀ ਕਿੰਨੇ ਦਿਨ ਰਹਿ ਗਏ, ਇਹ ਸਾਡੇ ਸਾਡੇ ਗਲੋਂ ਲੱਥਣ, ਸਾਡੇ ਸਾਡੇ ਪਿੱਛੋਂ।
ਅਕਾਲੀ ਦਲ ਪੁਨਰ ਸੁਰਜੀਤ ਦੀ ਪ੍ਰਧਾਨਗੀ ਛੱਡਣਾ ਚਾਹੁੰਦੇ ਸੀ, ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਬਿਆਨ ਉਹਨਾਂ ਦਾ। ਔਰ ਇਹ ਵੱਡੀ ਖਬਰ ਸਿਰਫ ਤੇ ਸਿਰਫ news18 punjab ਤੇ ਨਿਊਜ਼ ਰੂਮ ਕਟਾਰਾ ਦੇ ਵਿੱਚ ਦੱਸੀ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਵੱਡਾ ਬਿਆਨ ਸੁਣਨ ਨੂੰ ਮਿਲਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਕਈ ਵਾਰ ਕੀਤੀ ਪਾਰਟੀ ਪ੍ਰਧਾਨ ਤੋਂ ਅਸਤੀਫੇ ਦੀ ਪੇਸ਼ਕਸ਼, ਤਾਂ ਪਾਰਟੀ ਦੇ ਵਿੱਚ ਜਿੰਨਾ ਚਾਹੀਦਾ ਸੀ ਓਨਾ ਸਾਥ ਨਹੀਂ ਮਿਲਿਆ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਜੇ ਉਹਨਾਂ ਉਹਨਾਂ ਸਾਥ ਮਿਲ ਜਾਂਦਾ ਤਾਂ ਫਿਰ ਅੱਜ ਪਾਰਟੀ ਦੀ ਹਾਲਤ ਕੁਝ ਹੋਰ ਹੋਣੀ ਸੀ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਬਿਆਨ ਗਿਆਨੀ ਹਰਪ੍ਰੀਤ ਸਿੰਘ ਦੇ ਗਏ ਨੇ ਔਰ ਉਹਨਾਂ ਨੇ ਇਹ ਕਿਹਾ ਹੈ ਕਿ ਉਹ ਪ੍ਰਧਾਨਗੀ ਛੱਡਣਾ ਚਾਹੁੰਦੇ ਸਨ, ਉਹਨਾਂ ਸਾਥ ਨਹੀਂ ਮਿਲਿਆ। ਤਾਂ ਜ਼ਿਕਰਯੋਗ ਹੈ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਨੇ ਸਾਬਕਾ ਸ਼੍ਰੀ ਅਕਾਲ ਤਖਤ ਸਾਹਿਬ ਦੇ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਉਸ ਸਮੇਂ ਜੇਕਰ ਗੱਲ ਕੀਤੀ ਜਾਵੇ ਸਾਰੇ ਚੈਪਟਰ ਦੀ, ਜਿਸ ਵੇਲੇ ਸੁਖਬੀਰ ਬਾਦਲ ਨੂੰ ਸਜ਼ਾ ਜਿਹੜੀ ਹੈ ਉਹ ਸੁਣਾਈ ਗਈ ਅਕਾਲ ਤਖਤ ਸਾਹਿਬ ਫਸੀਲ ਤੋਂ, ਉਸ ਸਮੇਂ ਜਥੇਦਾਰ ਜਿਹੜੇ ਪੰਜ ਸਿੰਘ ਸਾਹਿਬਾਨ ਸਨ ਉਹਨਾਂ ਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਇੱਕ ਸਨ। ਬਹੁਤ ਬਿਆਨਬਾਜ਼ੀ ਹੁੰਦੀ ਹੈ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਦੋਂ ਜਥੇਦਾਰ ਦਾ ਅਹੁਦਾ ਜਿਹੜਾ ਹੈ ਉਹ ਉਹਨਾਂ ਤੋਂ ਉਹਨਾਂ ਨੂੰ ਪਾਸੇ ਕੀਤਾ ਜਾਂਦਾ, ਉਸ ਤੋਂ ਬਾਅਦ ਪਾਰਟੀ ਦੇ ਵਿੱਚ ਆਉਂਦੇ ਨੇ ਔਰ ਉਹਨਾਂ ਨੂੰ ਪ੍ਰਧਾਨ ਜਿਹੜਾ ਹੈ ਥਾਪ ਦਿੱਤਾ ਜਾਂਦਾ ਹੈ। ਔਰ ਜੇਕਰ ਪੁਨਰ ਸੁਰਜੀਤ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਹ ਆਗੂ ਨੇ, ਜਿਹੜੇ ਵੱਡੇ ਆਗੂ, ਪਰ ਉਹਨਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ, ਇਹ ਕਹਿ ਕੇ ਕਿ ਉੱਥੇ ਸਥਿਤੀ ਠੀਕ ਨਹੀਂ ਹੈ, ਹਾਲਾਤ ਠੀਕ ਨਹੀਂ ਹੈ। ਤਾਂ ਪਹਿਲਾਂ ਬਿਆਨ ਸੁਣਾਉਂਦੇ ਹਾਂ ਕੀ ਕੁਝ ਕਹਿ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਮੈਂ ਅਸਤੀਫੇ ਦੀ